ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਓਂਕਾਰ ਸਿੰਘ ਸੋਨੂ, ਜਨ ਸੇਵਾ ਡਰਾਈਵਰ ਪਾਰਟੀ ਪੰਜਾਬ, ਜੋ ਕਿ ਕੋਰ ਕਮੇਟੀ ਮੈਂਬਰ ਹਾਂ, ਔਰ ਅੱਜ ਅਸੀਂ ਇਸ ਮੁੱਦੇ ਉੱਤੇ ਸਾਡੀ ਪਾਰਟੀ ਔਰ ਸਾਡੇ ਪੰਜਾਬ ਪ੍ਰਧਾਨ ਸਰਦਾਰ ਇੰਦਰਜੀਤ ਸਿੰਘ ਉੱਪਲ ਦੀ ਰਹਿਨੁਮਾਈ ਔਰ ਦੇ ਹੇਠ ਅਸੀਂ ਅੱਜ ਜਿਹੜਾ ਕਿ ਸਾਡੇ ਪੰਜਾਬ ਦੇ ਵਿੱਚ ਬਹੁਤ ਵੱਡੀ ਸਮੱਸਿਆ ਹੈ, ਜਿਹੜੀ ਕਿ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਹੱਕਾਂ ਲਈ, ਪੰਜਾਬ ਦੇ ਲੋਕਾਂ ਦੇ ਹਕੂਕਾਂ ਲਈ ਜਿਹੜੀ ਉਹ ਬੜੀ ਖਤਰਨਾਕ ਸਾਬਤ ਹੋ ਰਹੀ ਆ। ਕੱਲ੍ਹ ਅਸੀਂ ਇੱਕ ਸੋਸ਼ਲ ਮੀਡੀਆ ਤੇ ਬਠਿੰਡਾ ਤੋਂ ਸਰਦਾਰ ਪਰਮਿੰਦਰਜੀਤ ਸਿੰਘ ਪਰਮਿੰਦਰ ਜੀ ਦੇ, ਜੋ ਕਿ PRTC ਦੇ ਵਿੱਚੋਂ ਰਿਟਾਇਰਮੈਂਟ ਲਈ, ਪਰ ਉਹਨਾਂ ਦੀਆਂ ਅੱਖਾਂ ਜਿਹੜੀਆਂ ਨਮ ਸੀਗੀਆਂ, ਕਿਉਂਕਿ ਦੇਖੋ, ਜਦੋਂ ਕਿਸਾਨ ਕੋਈ ਫਸਲ ਬੀਜਦਾ ਤੇ ਜਦੋਂ ਉਹ ਵੱਢਦਾ ਵਾ ਤੇ ਉਹਨੂੰ ਬੜੀ ਖੁਸ਼ੀ ਹੁੰਦੀ ਆ ਕਿ ਮੇਰੇ ਘਰ ਦੇ ਵਿੱਚ ਫਸਲ ਜਾਂ ਅਨਾਜ ਆ ਰਿਹਾ ਵਾ, ਜਾਂ ਕਣਕ ਆ ਜਾਂ ਝੋਨਾ ਆ ਜਾਂ ਕੋਈ ਵੀ ਫਸਲ ਆ, ਤੇ ਉਹਨੂੰ ਖੁਸ਼ੀ ਹੁੰਦੀ ਆ ਕਿ ਮੇਰੀ ਜਿਹੜੀ ਮਿਹਨਤ ਸੀਗੀ ਉਹ ਰੰਗ ਲਿਆਈ ਔਰ ਮੇਰੇ ਘਰ ਦੇ ਵਿੱਚ ਜਿਹੜੀ ਇਹ ਫਸਲ ਆ ਮੈਂ ਵੇਚ ਕੇ ਆਪਣੇ ਜਿਹੜਾ ਕੋਈ ਜ਼ਰੂਰ ਆਰਥਿਕ ਜ਼ਰੂਰਤਾਂ ਮੈਂ ਪੂਰੀਆਂ ਕਰ ਸਕੂੰਗਾ। ਪਰ ਕੱਲ੍ਹ ਅਸੀਂ ਕੀ ਵੇਖਿਆ, ਸਾਡੀ ਪਾਰਟੀ ਕਿ PRTC ਦੇ ਵਿੱਚੋਂ ਇੱਕ ਬਠਿੰਡਾ ਡਿਪੂ ਤੋਂ ਸਰਦਾਰ ਪਰਮਿੰਦਰਜੀਤ ਸਿੰਘ ਜੀ, ਜੋ ਕਿ ਰਿਟਾਇਰਮੈਂਟ ਲਈ, ਔਰ ਰਿਟਾਇਰਮੈਂਟ ਲੈਣ ਤੋਂ ਬਾਅਦ ਉਹਨਾਂ ਦੀਆਂ ਅੱਖਾਂ ਜਿਹੜੀਆਂ ਬਿਲਕੁਲ ਨਮ ਸੀਗੀਆਂ। ਨਮ ਕਿਉਂ ਸੀ? ਕਿਉਂਕਿ ਉਹਨਾਂ ਨੇ 20 ਸਾਲ ਸੱਪ ਦੀ ਸਿਰੀ ਤੋਂ, ਜਿਹੜੇ ਕਿ ਨੋਟ ਚੁੱਕਣ ਵਾਲੀ ਗੱਲ ਹੁੰਦੀ, ਇੱਕ ਡਰਾਈਵਰ ਹੋ ਗਏ, ਕੰਡਕਟਰ ਹੋ ਗਏ, ਇਹਨਾਂ ਨੇ ਜਿੰਨੀ ਵੀ ਸਟਰਗਲ ਕੀਤਾ ਹੁੰਦਾ, ਇੱਕ ਜਿਵੇਂ ਕਹਿ ਦਿੰਦੇ ਆ ਨਾ ਕਿ ਸੱਪ ਦੀ ਸਿਰੀ ਤੋਂ ਨੋਟ ਚੁੱਕਣ ਵਾਲੀ ਗੱਲ ਆ ਕਿ ਕਮਾਈ ਬਹੁਤ ਔਖੀ ਆ। ਸੋ ਉਹਨਾਂ ਦੀਆਂ ਕੱਲ੍ਹ ਅੱਖਾਂ ਨਮ ਇਸ ਲਈ ਸੀਗੀਆਂ ਕਿ ਉਹਨਾਂ ਨੂੰ ਜਿਸ ਤਰ੍ਹਾਂ ਉਹ 20 ਸਾਲ ਦੀ ਆਪਣੀ ਕਾਰਗੁਜ਼ਾਰੀ ਕਰਕੇ PRTC ਦੇ ਵਿੱਚ ਤੇ ਬਿਨਾਂ ਨਾ ਤਾਂ ਪੈਨਸ਼ਨ ਔਰ ਨਾ ਹੀ ਉਹਨਾਂ ਨੂੰ ਕੋਈ ਫੰਡ ਜਿਹੜਾ ਸੀਗਾ ਉਹ ਪੰਜਾਬ ਸਰਕਾਰ ਵੱਲੋਂ ਦਿੱਤਾ ਗਿਆ, ਜਾਂ ਪਿਛਲੀਆਂ ਸਰਕਾਰਾਂ ਵੀ 2020 ਦੇ 4 ਦੇ ਵਿੱਚ ਉਹ ਭਰਤੀ ਹੋਏ ਸੀਗੇ ਔਰ 2024 ਚ 20 ਸਾਲ ਦੀ ਉਹਨਾਂ ਸੇਵਾਵਾਂ ਨਿਭਾਉਣ ਤੱਕ ਕੀ ਉਹਨਾਂ ਨੂੰ ਕੁਝ ਵੀ ਨਹੀਂ, ਝੋਲੀ ਖਾਲੀ ਦੀ ਖਾਲੀ ਲੈ ਕੇ ਜਾਣਾ ਪਿਆ। ਔਰ ਇਹ ਜਿਹੜਾ ਸਭ ਤੋਂ ਵੱਡੀ ਬਿਮਾਰੀ ਆ, ਇਹ ਇਕੱਲੀ PRTC ਨਹੀਂ ਆ, ਇਹਦੇ ਵਿੱਚ ਵੇਖੋ ਪੰਜਾਬ ਰੋਡਵੇਜ ਵੀ ਆ, PRTC ਵੀ ਆ, 108 ਐਂਬੂਲੈਂਸ ਵਾਲੇ ਭਰਾ ਵੀ ਹੈਗੇ ਆ, ਦੂਸਰੇ ਨਰੇਗਾ ਵਾਲੇ, ਨਰੇਗਾ ਤਹਿਤ ਵੀ ਜਿਹੜਾ ਵਾ ਉਹਦੇ ਵਿੱਚ ਵੀ ਆ, ਜਿਵੇਂ ਹਸਪੀਟਲਾਂ ਦੇ ਵਿੱਚ ਵੀ ਆ, ਸਕੂਲਾਂ ਦੇ ਵਿੱਚ ਵੀ ਰੱਖੇ ਗਏ ਆ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਵਿੱਚ ਵੀ ਰੱਖੇ ਗਏ ਆ, ਪੰਜਾਬ PSPCL ਯਾਨੀ ਕਿ ਬਿਜਲੀ ਬੋਰਡ ਦੇ ਵਿੱਚ ਵੀ ਰੱਖੇ ਗਏ ਆ। ਕਿਉਂਕਿ ਇਹ ਰੱਖੇ ਕਿਹੜੇ ਗਏ ਆ? ਜਿਹੜੇ ਕਿ ਠੇਕਿਆਂ ਦੇ ਉੱਤੇ ਆ ਮੁਲਾਜ਼ਮ, ਔਰ ਸਾਰੀ ਉਮਰ 20 ਸਾਲ ਰਹਿਣ, 25 ਸਾਲ ਰਹਿਣ, ਉਹ ਕੱਚੇ ਦੇ ਕੱਚੇ ਆ। ਸੋ ਮੈਂ ਪੰਜਾਬ ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਔਰ ਪਿਛਲੀਆਂ ਰਹਿ ਚੁੱਕੀਆਂ ਸਰਕਾਰਾਂ ਦੀਆਂ ਜਿਹੜੀਆਂ ਨਾਕਾਮੀਆਂ ਸੀਗੀਆਂ, ਉਹਨਾਂ ਨੂੰ ਇਹ ਅਵੇਅਰ ਕਰਦਾ ਵਾਂ ਕਿ ਜਦ ਸਾਡੀ ਪਾਰਟੀ ਸੱਤਾ 'ਚ ਆਉਂਦੀ ਆ, ਸਾਡੀ ਪਾਰਟੀ ਦਾ ਕੋਈ 13 ਦੇ 13, ਜਿਵੇਂ ਕਿ ਸਾਡੀ ਇਲੈਕਸ਼ਨ ਲੜ ਰਹੇ ਆ, ਡਰਾਈਵਰ ਭਰਾਵਾਂ ਦੀ ਪਾਰਟੀ ਆ, ਨਾ ਕਿ ਕਿਸੇ ਸਰਮਾਏਦਾਰਾਂ ਦੀ ਪਾਰਟੀ ਆ, ਨਾ ਕਿਸੇ ਇਹ ਵੱਡੇ ਕਾਰਪੋਰੇਟ ਘਰਾਣਿਆਂ ਦੀ ਪਾਰਟੀ ਆ। ਇਹ ਛੋਟੇ ਪਰਿਵਾਰਾਂ ਚੋਂ, ਮਿਡਲ ਕਲਾਸ ਦੇ ਵਿੱਚੋਂ ਉੱਠ ਕੇ ਜਿਹੜੇ ਆ ਕਿ ਡਰਾਈਵਰ ਭਰਾ ਐਤਕੀ 12, 13 ਦੀਆਂ 13 ਸੀਟਾਂ ਤੇ ਲੜਾਈ ਲੜ ਰਹੇ ਆ। ਉਮੀਦਵਾਰ ਜਿਹੜੇ ਆ ਉਹ ਸਾਡੇ ਸਰਦਾਰ ਪੰਜਾਬ ਪ੍ਰਧਾਨ ਸਰਦਾਰ ਇੰਦਰਜੀਤ ਸਿੰਘ ਉੱਪਲ ਦੀ ਰਹਿਨੁਮਾਈ ਹੇਠ ਜਿਹੜਾ ਵਾ ਕਿ ਉਹ ਚੋਣ ਲੜ ਰਹੇ ਆ। ਔਰ ਅਸੀਂ ਇਹ ਗੱਲ ਹਮੇਸ਼ਾ, ਜੋ ਕਿ ਠੇਕੇ ਤੇ ਕੰਮ ਕਰ ਰਹੇ ਆ, ਚਾਹੇ ਉਹ ਮਨਰੇਗਾ ਤਹਿਤ ਆ, ਚਾਹੇ ਉਹ ਸਰਕਾਰ ਦੇ ਆਪਣੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਤਹਿਤ ਆ, ਸਕੂਲਾਂ ਦੇ ਵਿੱਚ ਆ, ਭਾਵੇਂ ਉਹ ਵਾਟਰ ਸਪਲਾਈ ਦੇ ਵਿੱਚ ਆ, ਭਾਵੇਂ ਉਹ ਮਿਡ ਡੇ ਮੀਲ ਵਾਲੇ ਆ, ਭਾਵੇਂ ਉਹ ਯਾਨੀ ਕਿ ਆਂਗਣਵਾੜੀ ਦੇ ਲਾ ਲਿਓ ਜਾਂ ਕਿਸੇ ਵੀ ਮਹਿਕਮੇ ਦਾ ਜਿਹੜਾ ਕਿ ਜਿੱਥੇ ਕਿ ਠੇਕਾ ਸਿਸਟਮ ਆ, ਸਾਡਾ ਪੁਰਜ਼ੋਰ ਅਪੀਲ ਆ ਕਿ ਅਸੀਂ ਇਸ ਠੇਕੇ ਸਿਸਟਮ ਨੂੰ ਖਤਮ ਕਰਾਂਗੇ ਔਰ ਰੈਗੂਲਰ ਹੀ ਭਰਤੀ ਜਿਹੜੀ ਆ ਉਹਨਾਂ ਨੂੰ ਯਕੀਨੀ ਬਣਾ ਕੇ ਸਾਡੇ ਬੱਚੇ ਜਿਹੜੇ ਆ ਚੰਗੀ ਐਜੂਕੇਸ਼ਨ ਲੈਣਗੇ। ਸਾਡੇ ਬੱਚੇ ਜਿਹੜੇ ਆ ਬਾਹਰ ਜਿਹੜੇ ਧੱਕੇ ਖਾ ਰਹੇ ਆ, ਜਿਹੜੇ ਕਿ ਵਿਦੇਸ਼ਾਂ ਵਿੱਚ ਜਾ ਕੇ ਇੰਡਸਟਰੀ ਦੇ ਵਿੱਚ, ਮੰਨ ਲਓ ਗੁਜਰਾਤ, ਅਹਿਮਦਾਬਾਦ ਜਾ ਕੇ ਦਿਹਾੜੀਆਂ ਕਰ ਰਹੇ ਆ, ਉਹ ਸਾਡੇ ਪੰਜਾਬ ਦੇ ਵਿੱਚ ਹੀ ਜਿਹੜਾ ਵਾ, ਪੰਜਾਬ 'ਚ ਹੀ ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਊਗਾ। ਔਰ ਦੂਸਰੀ ਗੱਲ ਇਹ ਕਿ ਅੱਜ ਜੋ ਸਿਸਟਮ ਬਣ ਚੁੱਕਾ ਵਾ, ਕਿਉਂਕਿ ਸਾਨੂੰ ਰਾਜਨੀਤੀ 'ਚ ਆਉਣ ਦਾ ਕੋਈ ਸ਼ੌਂਕ ਨਹੀਂ ਹੈਗਾ। ਇੱਕ ਮੈਂ ਗੱਲ ਕਹਿਣੀ ਚਾਹੁੰਦਾ ਕਿ ਅਸੀਂ ਘਰ ਦੇ ਵਿੱਚੋਂ ਸਾਰੇ ਹੀ ਡਰਾਈਵਰ ਹਾਂ। ਕਿਉਂ? ਕਿਉਂਕਿ ਜਿਹੜੇ ਕਾਲੇ ਕਾਨੂੰਨ ਡਰਾਈਵਰਾਂ ਦੇ ਉੱਤੇ ਥੋਪ ਦਿੱਤੇ ਗਏ ਆ ਕਿ 7 ਲੱਖ ਰੁਪਈਆ ਜੁਰਮਾਨਾ ਔਰ 10 ਸਾਲ ਦੀ ਸਜ਼ਾ, ਵੇਖੋ, ਉਹ ਇਕੱਲੇ ਡਰਾਈਵਰਾਂ ਲਈ ਨਹੀਂ ਆ। ਉਹ ਮੇਰੇ ਕੋਲ ਜੇ ਗੱਡੀ ਆ ਤਾਂ ਮੇਰੇ ਨਾਲ ਕੋਈ ਐਕਸੀਡੈਂਟ ਜਾਂ ਕੋਈ ਘਟਨਾ ਵਾਪਰ ਜਾਂਦੀ ਆ ਤੇ ਸੇਮ ਰੂਲ ਹੀ ਜਿਹੜਾ ਵਾ ਉਹ ਮੇਰੇ ਲਈ ਵੀ ਆ। ਔਰ ਜਿੰਨੇ ਮੇਰੇ ਭਰਾ ਵਪਾਰੀ, ਜਿੰਨੇ ਬਿਜ਼ਨਸਮੈਨ, ਜਿੰਨੇ ਆਪਣੇ ਲਾ ਲਓ ਢਾਬਿਆਂ ਵਾਲੇ ਜਾਂ ਜਿੰਨੇ ਵੀ ਮਤਲਬ ਸਰਕਾਰੀ ਜੌਬ ਵੀ ਕਰਦੇ ਆ, ਉਹਨਾਂ ਨੂੰ ਵਾਹੀਕਲਾਂ ਤੇ ਹੀ ਜਾਣਾ ਪੈਂਦਾ ਵਾ। ਮੁਲਾਜ਼ਮ ਆ ਸਾਡੇ, ਉਹ ਵੀ ਵਿਚਾਰੇ ਵਾਹੀਕਲਾਂ ਤੇ ਹੀ ਜਾਂਦੇ ਆ। ਸੋ ਕਾਨੂੰਨ ਮੁਲਾਜ਼ਮ ਲਈ ਵੀ ਇੱਕੋ ਆ ਤੇ ਡਰਾਈਵਰ ਲਈ ਵੀ ਇੱਕੋ ਆ, ਕਿਉਂਕਿ ਤੁਸੀਂ ਉਸ ਵੇਲੇ ਡਰਾਈਵ ਕਰ ਰਹੇ ਹੁੰਦੇ ਜੇ, ਡਰਾਈਵ ਦੇ ਮੁਤਾਬਕ ਜੋ ਕਾਨੂੰਨੀ ਕਾਰਵਾਈ, ਜਿਹੜੇ 304 ਏ ਦਾ ਪਰਚਾ, ਉਹਦੇ ਤਹਿਤ ਜੋ ਬਣਦੀ ਕਾਰਵਾਈ ਆ, ਜੋ ਸੇਮ ਹੈਗੀ ਆਪਣੇ ਸਜ਼ਾ ਵਾ, ਉਹ ਸਾਰਿਆਂ ਲਈ ਬਰਾਬਰ ਆ। ਸੋ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਲੋਕਾਂ ਨੂੰ ਪੁਰਜ਼ੋਰ ਅਪੀਲ ਆ ਕਿ ਇਸ ਪੰਜਾਬ ਨੂੰ ਸੋਨੇ ਦੀ ਚਿੜੀ ਬਣਾਈਏ ਔਰ ਸਾਡੇ ਜਿਹੜੇ ਕੈਂਡੀਡੇਟ ਆ ਉਹਨਾਂ ਦਾ ਸਾਥ ਦੇ ਕੇ, ਉਹਨਾਂ ਦੇ ਨਾਲ ਤੁਰ ਕੇ, ਉਹਨਾਂ ਨੂੰ ਦਿਲੋਂ ਵੋਟ ਦੇ ਕੇ, ਦਿਲੋਂ ਉਹਨਾਂ ਦੀ ਸਪੋਰਟ ਕਰੋ। ਇੰਨਾ ਹੀ ਕਹਿੰਦਾ ਮੈਂ ਖਿਮਾ ਦਾ ਜਾਚਕ ਆਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।